ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ। ਤੇ ਛੋਟਿਆਂ ਨੂੰ ਪਿਆਰ, ਵੱਡਿਆਂ ਨੂੰ ਸਤਿਕਾਰ। ਕੁਝ ਕੁ ਨਾ ਸੀਗੇ ਨਾ ਨਾਮ ਅਸੀਂ ਭੁੱਲ ਜਾਂਦੇ ਹਾਂ, ਭੁੱਲ ਗਏ ਸੀਗੇ। ਤੇ ਅਸੀਂ ਭੁੱਲਣਹਾਰ ਹਾਂ, ਤੁਸੀਂ ਬਖਸ਼ਣਹਾਰ ਹੋ। ਤੇ ਕਿਉਂਕਿ ਜੋ ਸੰਗਤ ਹੁੰਦੀ ਹੈ ਨਾ, ਰੱਬ ਰੂਪ ਹੀ ਹੁੰਦੀ ਆ। ਤੇ ਬਾਕੀ ਤੁਹਾਡੀ ਇਹ Ek Anokhi Jodi Guru Sahib ਦੇ ਦਰਸ਼ਨਾਂ ਲਈ ਸ਼ਨੀਵਾਰ ਨੂੰ ਜਾ ਰਹੀ ਹੈ ਦਰਬਾਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ। ਅਸੀਂ ਰਾਤ ਰਵਾਂਗੇ। ਇੱਕ ਆਂਟੀ ਸੀਗੇ ਤੇ ਕੁਝ ਕੁ ਰਮਨ ਦੇ ਰਿਸ਼ਤੇਦਾਰ ਸੀ, ਉਹਨਾਂ ਨੇ ਮਿਲਣਾ ਸੀਗਾ, ਉਦੋਂ ਮਿਲ ਨਹੀਂ ਸਕੇ, ਇਸ ਕਰਕੇ ਮੈਂ ਪਹਿਲਾਂ ਦੱਸਿਆ। ਤੇ ਬਾਕੀ ਜੋ ਨਾਂ ਹੈ ਉਹ ਤੁਹਾਨੂੰ ਦੱਸਦਾ ਮੈਂ।
ਜਪਨੂਰ।
ਮੀਂਹ ਪਈ ਜਾਂਦਾ, ਟਿਕਿਆ ਨਹੀਂ ਜਾਂਦਾ ਜਪਨੂਰ।
ਮਗਰ ਪੈਂਦੀ ਜਾਨ। ਰੁਕ ਜਾ ਇੱਕ ਮਿੰਟ।
ਟਿਕਿਆ ਨਹੀਂ ਜਾਂਦਾ। ਓਏ ਡਿੱਗੂਗੀ, ਡਿੱਗੂਗੀ।
ਨੋ ਨੋ।
ਉਰੇ ਆ ਪੁੱਤ। ਓਏ ਫਸੀ ਪਈ ਆ ਯਾਰ, ਕੀ ਹੋਇਆ ਕੀ ਇਹਨੂੰ?
ਆ ਜਾਣਾ ਸੀ ਮਧੂ ਨਾਲ ਕਹਿੰਦੀ।
ਉਹਦੇ ਨਾਲ ਨਹੀਂ ਜਾਣਾ, ਆਪਾਂ ਚੱਲਾਂਗੇ ਪੁੱਤ।
ਆਪਾਂ ਸ਼ਾਮੀ ਚੱਲਾਂਗੇ।
ਆਪਾਂ ਚੱਲਾਂਗੇ।
ਘੁੰਮੀ ਕਰਨ ਬਾਈਕ ਤੇ ਚੱਲਾਂਗੇ, ਬਾਈਕ ਤੇ। ਆਪਾਂ ਬਾਈਕ ਤੇ ਚੱਲਾਂਗੇ ਘੁੰਮੀ ਕਰਨ। ਆਏ ਜੂਈ ਜੂਈ, ਫਿਰ ਮੈਂ ਬੋਲਾਂਗੀ।
ਸਾਨੂੰ ਨਾ ਕਾਫੀ ਵੀ ਭੈਣਾਂ ਦੇ ਕਮੈਂਟ ਆਏ ਵੇ ਆ ਕਿ ਸਾਡੇ ਬੱਚੇ ਦਾ ਬਰਥਡੇ ਆ ਤੇ ਉਹਨਾਂ ਦਾ ਨਾਮ ਬੋਲੋ, ਜਾਂ ਕਿ ਵੀ ਭੈਣਾਂ ਨੇ ਕਿਹਾ ਵੀ ਸਾਡਾ ਨਾਮ ਬੋਲੋ। ਤੇ ਇੱਕ ਨਾਮ ਸੀ ਕੱਲ੍ਹ ਸ਼ਾਇਦ ਨਾ ਬੇਟੇ ਦਾ ਨਾਮ ਹੈਗਾ ਗਾ ਸਹਿਲਪ੍ਰੀਤ ਸਿੰਘ, ਤੇ ਇਹਨਾਂ ਦਾ ਜਨਮ ਦਿਨ ਸੀਗਾ। ਸੌਰੀ ਬੇਟਾ, ਕੱਲ੍ਹ ਅਸੀਂ ਭੁੱਲ ਗਏ। ਤੇ ਹੈਪੀ ਬਰਥਡੇ। ਕੋਈ ਗੱਲ ਨਹੀਂ, ਲੇਟ ਹੀ ਸਹੀ, ਵੈਸੇ ਤਾਂ ਲੇਟ ਹੀ ਸਹੀ, ਨਾਮ ਬੋਲਤਾ, ਤੁਹਾਨੂੰ ਖੁਸ਼ੀ ਮਿਲੇਗੀ, ਠੀਕ ਹੈ। ਤੇ ਬਾਕੀ ਰਮਨ ਨੇ ਰਾਤ ਨਾ ਜੋ ਤੁਸੀਂ ਨੁਸਖਾ ਦੱਸਿਆ ਸੀਗਾ ਭੈਣ ਨੇ ਇੱਕ ਨੇ ਅਜਮੈਨ ਵਾਲਾ।
ਵਾਲਾ ਜਿਹੜਾ ਤੁਸੀਂ ਦੱਸਿਆ ਸੀ, ਇਹ ਕੀਤਾ ਤੇ ਜ਼ਰੂਰ, ਪਰ ਨਾ ਜਪਨੂਰ ਜਦੋਂ ਸੁੰਘਿਆ ਨਾ ਇਹਨੂੰ, ਤੇ ਸੁੰਘਣ ਨਾਲ ਇੱਕੋ ਦਮ ਨਾ ਜਿਵੇਂ ਆਪਣੇ ਆਪ ਨੂੰ ਐਵੇਂ ਕਰ ਗਈ, ਜਿਵੇਂ ਬੇਹੋਸ਼ ਜਿਹਾ ਨਹੀਂ ਹੋ ਜਾਂਦਾ, ਇਹਨੂੰ ਨੀਂਦ ਜਿਹੀ ਚੜ੍ਹ ਗਈ।
ਤੇ ਸੌਂ ਗਈ।
ਕੋਸੀ ਕੋਸੀ ਸੀ ਇਹ, ਠੰਡਾ ਨਹੀਂ ਸੀ। ਮੈਂ ਕਿਉਂਕਿ ਕਰਕੇ ਲਿਆਈ ਸੀ 2 ਮਿੰਟ, ਤੇ ਉਹ ਕੋਸਾ ਹੀ ਸੀ ਅਜੇ। ਤੇ ਮੈਂ ਆ ਚੱਲੋ, ਇਹਦੀ ਭੂਆ ਨੂੰ ਕਿਹਾ ਕਿ ਇਹਨੂੰ ਨਾ ਸੁੰਘਾ ਦਿਓ, ਤੇ ਮੈਂ ਚੱਲ ਬਾਹਰ ਲੱਗੀ ਸੀ ਕੰਮ, ਤੇ ਇਹਨੇ ਉਸੇ ਟਾਈਮ ਸੁੰਘਿਆ ਤੇ ਇੱਕੋ ਦਮ ਸੌਣ ਦੀ ਹੋ ਗਈ। ਇਹਨੂੰ ਪਤਾ ਨਹੀਂ ਜ਼ਿਆਦਾ ਸੁੰਘੀ ਗਈ ਇਹਦੇ ਤੋਂ। ਬਹੁਤਾ ਇਹਨੂੰ ਛੇੜਨਾ, ਚੱਕ ਨਹੀਂ ਕਰਨਾ, ਬਾਈਟ ਨਹੀਂ ਕਰਨਾ। ਤੇ ਉਹਨੇ ਜੀ ਫਿਰ ਇਹ ਸੌ ਤੇ ਗਈ, ਬਾਕੀ ਆਰਾਮ ਨਹੀਂ ਪਿਆ। ਚੁੰਨੂ ਜੀ ਦੇ ਲਈ ਆਈ ਜਾਂਦੀ ਹੈ।
ਜਾਂ ਤੇ ਜ਼ਿਆਦਾ ਸੁੰਘਾਇਆ, ਰਾਤ ਇਹਦੇ ਕੋਲ ਵੀ ਰੱਖੀ ਗਈ ਨੱਕ ਦੇ, ਪਰ ਬੱਚਾ ਕਿੱਥੇ ਇੱਕ ਜਗ੍ਹਾ ਟਿਕ ਕੇ ਬੈਠਾ ਹੁੰਦਾ, ਉਹ ਤੇ ਹਿੱਲਦਾ ਰਹਿੰਦਾ ਇੱਧਰ ਉੱਧਰ। ਖਾਂਦੀ ਪਈ ਆ।
ਬਾਕੀ ਇੱਕ ਭੈਣ ਨੇ ਕਮੈਂਟ ਕੀਤਾ ਸੀ ਉਬਲਿਆ ਆਲੂ ਦਿਆ ਕਰੋ, ਉਬਲਿਆ ਆਲੂ ਇਹ ਥੁੱਕ ਦਿੰਦੀ ਆ, ਖਾਂਦੇ ਨਹੀਂ।
ਕੱਲ ਦਿੱਤਾ ਸੀ ਸੌਸ ਨਾਲ, ਫੋਕਾ ਨਹੀਂ ਤੇ ਲੂਣ ਪਾਇਆ, ਲੂਣ ਇਹਨੂੰ
ਹਾਂ, ਸੇਬ ਤੋਂ ਨਾ ਖਾ ਲੈਂਦੀ।
ਲੂਣ ਨਾਲ ਵੀ ਇਹਨੂੰ ਫੋਕ ਲੱਗ, ਸੌਸ ਜੀ ਲਾਈ ਇਹਨੂੰ ਮਾੜੀ ਜੀ, ਫਿਰ ਉਹਦੇ ਨਾਲ ਖਾਦਾ। ਦੇਖ ਹੁਣ ਮੈਨੂੰ ਖਾਈ ਜਾਂਦੀ, ਹੁਣ ਮੈਨੂੰ ਕਿਉਂ ਖਾ ਰਿਹਾ ਹੈ ਜਪਨੂ? ਤੇਰੀ ਸ਼ਿਕਾਇਤ ਲੱਗ ਰਹੀ ਹੈ ਤਾਂ ਕਰਕੇ। ਹਾਂ, ਕਹਿੰਦੀ ਹਾਂ। ਅੱਛਾ, ਹੈਲੋ ਕਰਕੇ ਦਿਖਾ ਦਿਓ, ਹੈਲੋ ਕਰ ਦੋ। ਫੋਨ ਆਇਆ। ਹੈਲੋ ਮੋਟੇ, ਆਪਣਾ ਫੋਨ ਕੰਨ ਤੇ ਲਾਇਓ ਜਰਾ, ਫੇਰ ਕਰੇਗੀ। ਉਹ ਪਾਪਾ ਨੂੰ ਫੋਨ ਆ ਗਿਆ, ਪਾਪਾ ਨੂੰ ਫੋਨ ਆ ਗਿਆ।
ਹੈਲੋ ਹੈਲੋ,
ਹੈਲੋ ਕਰ ਦੇ
ਜਪਨੂਰ ਬੋਲਦਾ?
ਨਾ।
ਇਹ ਤੌਲ ਕੇ ਕੰਬਲ ਚੱਬਣ ਤੇ ਲੱਗੀ ਪਈ ਆ।
ਉਹਨੂੰ ਛੱਬ ਉਹ ਤੇ ਕਰ ਦੋ ਤੇਜ਼ ਤੇ ਮੈਂ ਪੱਖਾ ਘੱਟ ਕੀਤਾ ਹੋਇਆ। ਹਾਂਜੀ, ਚਲੋ ਅਸੀਂ ਹੁਣ ਨਾ ਆਪਾਂ ਘੁੰਮਣ ਦੀ ਜੇ ਘੁੰਮਾਰੀ ਕਰੀਏ ਜਰਾ, ਹੁਣ ਅਸੀਂ ਬੈੱਡ ਸਵਾਰੀਏ।
ਤੇ ਇੱਕ ਮੈਸੇਜ ਮੈਂ ਤਾਂ ਦੇਤਾ, ਤੁਸੀਂ ਵੀ ਦੇ ਦਿਓ
ਕਿਹੜਾ ਮੈਸੇਜ?
ਵੀ ਉਦੋਂ ਜਦੋਂ ਆਪਾਂ ਹਰਿਮੰਦਰ ਸਾਹਿਬ ਗਏ ਆ, ਇੱਕ ਆਂਟੀ ਰਹਿ ਗਏ ਸੀਗੇ ਮਿਲਣ ਨੂੰ, ਉਹਨਾਂ ਦੇ ਰਿਸ਼ਤੇਦਾਰ ਆ ਗਏ ਸੀਗੇ, ਇੱਕ ਤੁਹਾਡੇ ਰਿਸ਼ਤੇਦਾਰ ਸੀਗੇ, ਵੀ ਉਹਨਾਂ ਨੂੰ ਮੈਸੇਜ ਦੇ ਦਿਓ ਵੀ ਅਸੀਂ ਸ਼ਨੀਵਾਰ ਨੂੰ ਆ ਰਹੇ ਹਾਂ, ਰਾਤ ਰਹਿਣਾ, ਜਿਹਨੇ ਮਿਲਣਾ ਤੁਹਾਨੂੰ ਮਿਲ ਸਕਦੇ ਆ।
ਹਾਂ ਹਾਂ, ਰਾਤ ਰਹਿ ਰਾਤ ਇਹ ਨਾ ਆਪਾਂ ਕਿੰਨੇ ਵਜੇ ਪਹੁੰਚਾਂਗੇ, ਕਿਉਂਕਿ ਸਵੇਰ ਦਾ ਅੰਮ੍ਰਿਤ ਵੇਲਾ ਆਪਾਂ ਉੱਥੇ ਵੇਖਣਾ ਐਤਵਾਰ।
ਆਪਾਂ 7 ਵਜੇ ਪਹੁੰਚ ਜਾਂਗੇ ਸ਼ਾਮ ਨੂੰ।
ਇੰਨੀ ਛੇਤੀ ਹਨੇਰਾ ਹੋ ਜਾਣਾ ਮਤਲਬ ਪਹੁੰਚਦੇ ਤੱਕ।
ਹਾਂ ਹਾਂ, 7 ਵਜੇ ਪਹੁੰਚ ਕੇ, ਠੀਕ ਹੈ, ਉਦੋਂ ਬਾਅਦ ਸਾਰੀ ਰਾਤ ਉੱਥੇ ਰਹਿਣਾ, ਠੀਕ ਹੈ, ਫਿਰ ਉੱਥੋਂ 12 ਵਜੇ ਤੁਰਨਾ ਵਾਪਸੀ, 12 ਵਜੇ ਸੁਬਾਹ ਦੇ, ਦੁਪਹਿਰੇ, ਹਾਂ ਕੱਲ੍ਹ ਨੂੰ, ਪਰਸੋਂ ਐਤਵਾਰ ਨੂੰ, ਸੰਡੇ ਨੂੰ 12 ਵਜੇ ਵਾਪਸੀ।
ਸਵੇਰੇ ਦੁਪਹਿਰੇ ਮਤਲਬ। ਹਾਏ, ਖੱਜਲ ਖੁਆਰ ਨਾ ਹੋ ਜਾਈਏ, ਮੈਨੂੰ ਤਾਂ ਬੱਚੇ ਨਾ। ਬਾਬਾ ਹੋਰ ਕਿੱਥੇ ਵੀ ਜਾਣਾ?
ਗੁਰੂ ਬਲ ਬੁੱਧੀ ਆਪੇ ਬਖਸ਼ਦਾ ਹੈ।
ਬਾਬਾ ਬੁੱਢਾ ਜੀ ਦੇ ਵੀ ਜਾਣਾ
ਨਹੀਂ,
ਉੱਥੇ ਅੰਮ੍ਰਿਤਸਰ ਹੀ ਆ, ਮੈਨੂੰ ਨਹੀਂ ਲੱਗਦਾ ਤਰਨ ਤਾਰਨ ਜਾਣਗੇ ਜਾਂ ਹੈ।
ਤਰਨ ਤਾਰਨ ਜਾਣਾ, ਤਰਨ ਤਾਰਨ ਸਾਹਿਬ ਵੀ ਜਾਣਾ ਗਾ।
ਹਾਂ, ਬਾਹਰ ਜਾਣਾ ਇਹਨੇ ਤਰਨ ਤਾਰਨ ਐਤਕੀ ਵੇਖ ਕੇ ਆਣਾ, ਮੈਂ ਗਈ ਨਹੀਂ।
ਤਰਨ, ਹਾਂ, ਤਰਨ ਤਾਰਨ ਸਾਹਿਬ ਜਾਣਾ।
ਉਹਦਾ ਤਾਂ ਸਰੋਵਰ ਪਤਾ ਕਿੰਨਾ ਵੱਡਾ ਹੈਗਾ, ਅੰਮ੍ਰਿਤਸਰ ਦੇ ਦਰਬਾਰ ਸਾਹਿਬ ਤੋਂ ਵੀ ਤਿਗਣਾ ਚੁਗਣਾ, ਪਤਾ ਨਹੀਂ ਐਵੇਂ ਕਹਿੰਦੇ ਨੇ ਕਿ ਇੰਨਾ ਜ਼ਿਆਦਾ ਵੱਡਾ, ਬਹੁਤ ਹੀ ਵੱਡਾ।
ਹੂੰ।
ਮਤਲਬ ਦੱਸਾਂ ਤੈਨੂੰ।
ਓਏ ਆਈ।
ਓਏ ਸਿੱਪਾ ਹੱਪ ਕਰ ਰਿਹਾ, ਹੱਪ ਕਰ ਦੇ, ਹੱਪ ਸਿੱਪੇ ਨੂੰ ਹੱਪ ਕਰ ਦੇ।
ਓਏ
ਹਾਏ, ਉਹ ਡਾਂਟਦਾ ਸਿੱਪਾ, ਕਹਿੰਦਾ ਨਹੀਂ ਇੱਥੇ ਨਹੀਂ ਫੜਨਾ।
ਆਈ ਆਈ।
ਅਸੀਂ ਪਤਾ ਕੁੱਟੂਗਾ, ਸੀ ਪਤਾ ਕੁੱਟੂਗਾ।
ਸਿੱਪਾ, ਉਹ ਸਿੱਪਾ ਕੁੱਟੂ। ਤਾਇਆ, ਤਾਇਆ ਸਿੱਪਾ
ਨਹੀਂ।
ਹੋਰ ਕੀ ਆ?
ਚਾਚਾ।
ਹੈਂ ਸੀ ਪਿਆ, ਹੋਰ ਕੀ ਆ?
ਹਾਂ। ਅੱਛਾ।
ਮੇਰਾ ਚਾਚਾ ਕਹਿੰਦਾ।
ਨੀਚੇ ਖਿਲਾਰ ਦੇਣਾ ਮੈਂ।
ਤਾਇਆ ਕਾਹਤੋਂ ਨਹੀਂ ਬਣਦਾ ਤੂੰ?
ਓਏ ਬਾਈ।
ਹੈਂ?
ਚਾਚਾ ਆ ਗਿਆ।
ਮੇਰਾ ਪੁੱਤ ਖੜਾ ਹੈ? ਵੀਲ ਚੇਅਰ ਦੇ ਨਾਲ ਉੱਠ ਕੇ ਖੜੀ ਹੋ ਗਈ ਲੈ।
ਗਿਰ ਜੂਗੀ।
ਭੰਗੜਾ ਪਾ ਦੇ। ਐ ਐ ਵੇਖਿਆ ਭੰਗੜਾ ਸਾਡੇ ਜੱਪੂ ਦਾ? ਐ ਐ। ਭੰਗੜਾ ਪਾ, ਭੰਗੜਾ। ਆ ਠੀਕ ਆ ਮੁੰਡਿਆ, ਆ ਠੀਕ ਆ। ਜੱਪੂ, ਭੰਗੜਾ ਪਾ ਦੇ ਪੁੱਤ, ਭੰਗੜਾ ਪਾ ਦੇ। ਹੈਂ? ਸਾਡੇ ਰੱਬ ਬਣ ਰਹੀ ਹੈ ਸੁਬਾਹ ਦੀ ਰੋਟੀ।
ਮਿਕਸ ਹੀ ਹੈਗੀ।
ਉਹ ਮਿਕਸ ਹੀ ਆ ਦੁਪਹਿਰ ਦੀ, ਹੁਣ ਦੁਪਹਿਰ ਵੀ ਹੋਈ ਪਈ ਆ।
12 ਵੱਜ ਗਏ। 12 ਵੱਜ ਗਏ।
ਦੇਖੋ ਨਿੱਕੇ ਨਿੱਕੇ ਹੱਥਾਂ ਨਾਲ ਲੈਂਦੀਆਂ ਰੋਟੀਆਂ।
ਹਾਏ, ਘੱਟ।
ਰੋਟੀਆਂ ਵੱਡੀਆਂ ਹੀ ਆ, ਹੱਥ ਜ਼ਰੂਰ ਨਿੱਕੇ ਆ। ਰੋਟੀ ਦੇਖੋ।
ਪ੍ਰਸ਼ਾਦਾ ਤੇ ਮੇਰਾ ਵੱਡਾ ਹੀ ਹੁੰਦਾ। ਮੈਨੂੰ ਕੌਣ ਕਹਿੰਦਾ ਸੀ? ਬਿੱਲੂ ਭਾਜੀ ਕਹਿੰਦੇ ਸੀ, ਕਹਿੰਦੇ, ਆਹੋ, ਬਿੱਲੂ ਭਾਜੀ ਮੈਨੂੰ ਕਹਿੰਦੇ ਸੀ, ਕਹਿੰਦੇ, "ਰਿੰਮੀ, ਤੇਰੇ ਹੱਥ ਤੇ ਛੋਟੇ ਛੋਟੇ ਨੇ, ਰੋਟੀ ਤੇ ਤੂੰ ਪ੍ਰਸ਼ਾਦੇ ਜਿੰਨੀ ਬਣਾਉਂਦੀ ਹੈ ਵੱਡੀ, ਜਿਵੇਂ ਗੁਰਦੁਆਰੇ 'ਚ ਪ੍ਰਸ਼ਾਦੇ ਮਿਲਦੇ ਆ ਨਾ ਵੱਡੇ।" ਹੁਣ ਘਿਓ ਕੱਢਣ ਵਾਲਾ ਹੈ।
ਨੂਰ।
ਚੋਪੜਨੀ ਸੀ ਰੋਟੀ।
ਇੱਥੇ ਕੀ ਕਰਦੇ ਖੜੇ? ਭੰਗੜਾ ਤਾਂ ਪਾ ਦੋ ਮਾੜਾ ਜਿਹਾ, ਪਾ ਦੋ, ਪਾ ਦੋ। ਆ ਭੰਗੜਾ ਪਾਊਗਾ।
ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਵਧੀਆ ਵਾਂ। ਤੇ ਜਪਨੂਰ ਆਵਾਜ਼ ਸੁਣਦੇ ਹੀ ਮੇਰੀ ਆ ਗਈ ਹੈ। ਤੇ ਉਧਰ ਪਾਪਾ ਲੱਗੇ ਅੱਜ ਬਰਗਰ ਬਣਾਉਣ, ਕਿਉਂਕਿ ਉਦਣ ਬਾਜ਼ਾਰ ਗਏ ਸੀ ਨਾ ਅਸੀਂ, ਤੇ ਥੋੜ੍ਹਾ ਜਿਹਾ ਸਮਾਨ ਲਿਆਂਦਾ ਸੀ, ਜਿਵੇਂ ਹੈ ਨਾ ਮਿਓਨੀਜ਼ ਵਗੈਰਾ ਜਾਂ ਚਿਲੀ ਫਲੇਕਸ ਜਾਂ ਕੁਝ ਬਰਗਰ ਵਾਲਾ ਸਮਾਨ ਲਿਆਂਦਾ ਸੀ। ਤੇ ਅੱਜ ਘਰ ਦਾ ਬਰਗਰ ਬਣਾਉਣ ਲੱਗੇ ਆ ਵਧੀਆ ਟਿੱਕੀ ਬਣਾ ਕੇ। ਤੁਹਾਡੇ ਭਾਜੀ ਹੁਣ ਟਿੱਕੀ ਬਣਾਉਣਗੇ, ਬਾਕੀ ਮੈਂ ਬਣਾਵਾਂਗੀ, ਸੈਂਡਵਿਚ ਟਾਈਪ ਬਰਗਰ ਬਣਾਵਾਂਗੇ। ਤੇ ਮਿਕਸ ਉਹ ਲਗਾ ਕੇ, ਜਿਵੇਂ ਆਪਣਾ ਖੀਰਾ ਵਗੈਰਾ ਸਾਰਾ ਕੁਛ ਲਗਾ ਕੇ। ਬਾਕੀ ਹੁਣ ਤੁਹਾਡੀ ਤਿਆਰੀ। ਆਲੂ ਮੈਂ ਆਲੂ ਕਰ ਰਹੇ ਨੇ। ਮੈਸ਼ਰ ਦਵਾਂ, ਉਹ ਵੀ ਯੂਜ਼ ਕਰਕੇ ਦੇਖ ਲਓ, ਹੈਂ।
ਹਾਂ, ਬਾਕੀ ਕਿਸੇ ਭੈਣ ਨੇ ਘਰੇ ਟਿੱਕੀ ਬਣਾਉਣੀ ਹੋਵੇ ਹਨਾ, ਤੇ ਉਹ ਤੁਸੀਂ ਲਿਆ ਸਕਦੇ ਆ ਵੀ ਜਿਵੇਂ ਚੌਲਾਂ ਦਾ ਆਟਾ ਹੋਇਆ।
ਆਹ ਦੇਖੋ, ਸਾਰਾ ਸਮਾਨ ਲਿਆਂਦਾ ਹੋਇਆ। ਇਹ ਚਾਵਲ ਦਾ ਆਟਾ ਪਿਆ ਸੀ ਪਹਿਲੇ ਹੀ, ਤੇ ਆਹ ਚੀਜ਼ਾਂ, ਸੌਸ ਦੇ ਪੈਕਟ ਵੀ ਪਏ ਆ ਤੇ ਮਿਓਨੀਜ਼ ਵਗੈਰਾ। ਜਪਨੂਰ, ਆਹ ਰਹਿਣ ਦੋ, ਆਹ ਨਹੀਂ ਲੈਣਾ ਪੁੱਤ। ਆਲੂ ਮੈਸ਼ ਕਰਾਂਗੇ ਨਾ, ਆਲੂ ਖਾਵਾਂਗੇ। ਆਲੂ, ਮੈਂ ਆਲੂ ਦੇਣੀ, ਆਲੂ ਦੇਣੀ ਆ ਤੁਹਾਨੂੰ, ਲੱਗ ਜੂਗਾ।
ਹਾਏ, ਦੇਖਿਓ ਮੋਟੇ, ਜਿੱਦ ਕਰੀ ਜਾਂਦੀ ਹੈ। ਉਹ ਦੇਖ, ਸਿਰ ਤੇ ਲੱਗਾ ਨਾ।
ਆਲੂ ਮੈਸ਼ ਹੋ ਰਹੇ ਆ। ਆਲੂ ਮੈਸ਼ ਕਰਨ ਤੋਂ ਬਾਅਦ ਆਹ ਬ੍ਰੈਡ ਵੀ ਪਏ ਆ। ਬਾਕੀ ਆ ਸਮਾਨ ਜਿਹਾ ਲਿਆਈ ਸੀ, ਪਤਾ ਨਹੀਂ ਕੀ ਮਿਊਨੀ ਮੂਨੀ। ਲਓ ਜੀ, ਆਪਾਂ ਇਹ ਚ ਪਾ ਲਿਆ ਚੌਲਾਂ ਦਾ ਆਟਾ ਤੇ ਬਾਕੀ ਨੂਣ ਮਿਰਚ ਜੋ ਵੀ ਹੁੰਦਾ, ਹਲਦੀ ਹੁਲਦੀ, ਨੂਣ ਮਿਰਚ।
ਹਲਦੀ ਨਹੀਂ ਪਾਣੀ?
ਹਲਦੀ ਪਾ ਲਈ, ਰੰਗ ਜ਼ਿਆਦਾ ਹੋਊਗੀ, ਵਧੀਆ ਲੱਗਦਾ। ਐਂਟੀਬਾਇਓਟਿਕ ਦਵਾਈ ਹੈ ਇਹ, ਬਹੁਤ ਵਧੀਆ ਚੀਜ਼ ਹੈ। ਗੰਢਾਂ ਹੀ ਨਾ ਮੁੜ ਜਾਣ ਨਾਲੇ।
ਲੂਣ ਮਿਰਚ ਘੱਟ ਹੀ ਪਾਣਾ ਸੀ, ਕਿਉਂਕਿ ਉਹ ਫਿਰ ਦੂਜਾ ਜਿਹੜਾ ਸਮਾਨ ਪਏਗਾ ਨਾ, ਉਹਦੇ 'ਚ ਵੀ ਲੂਣ ਮਿਰਚ ਹੁੰਦਾ। ਆਲੂ ਸ਼ਾਇਦ ਲੱਗਦਾ ਹੋਏ ਨਹੀਂ, ਹੈ ਨਾ?
ਹੂੰ, ਪੂਰੇ ਨਹੀਂ ਹੋਏ।
ਪੂਰੇ, ਇੱਕ ਸੀਟੀ ਹੋਰ ਵੱਜਣੀ ਚਾਹੀਦੀ ਸੀ।
ਜਾਂ ਕੱਟ ਕੇ ਬਣਾਉਂਦੀ। ਚੱਲ ਕੋਈ ਨਹੀਂ, ਹੁਣ ਤਲੇ ਜਾਣੇ ਆ।
ਹਾਂ, ਤਵੇ ਤੇ ਬਣਾਓਗੇ?
ਤਵੇ ਤੇ, ਤਵੇ ਤੇ ਘੱਟ ਆਇਲ, ਘੱਟ ਖਰਚਾ, ਘੱਟ ਤਲਿਆ।
ਬਚਤ ਮਨੀ। ਇੱਧਰ ਟਿੱਕੀਆਂ ਬਣੀ ਜਾ ਰਹੀਆਂ, ਕਿਉਂਕਿ ਭਾਜੀ ਨੇ ਮਿਕਸਚਰ ਬਣਾਤਾ ਸੀ ਤੇ ਟਿੱਕੀਆਂ ਬਣੀ ਜਾ ਰਹੀਆਂ। ਤੇ ਇੱਧਰ ਦੂਸਰੀ ਤਰਫ ਮੈਂ ਬਰਗਰ ਰੱਖਿਆ ਹੋਇਆ। ਲਿਆਂਦੇ ਬਰਗਰ ਵਾਲੇ ਸੀ, ਪਰ ਉਹ ਬਣ ਸੈਂਡਵਿਚ ਗਏ ਆ। ਟਰਾਈ ਕਰਕੇ ਦੇਖਿਆ ਸੀ, ਸਿਰਫ ਟਰਾਈ। ਤੇ ਇੱਧਰ ਇੱਕ ਤਿਆਰ ਕਰੀ ਜਾ ਰਹੇ ਆ ਐਵੇਂ। ਪਿਆਜ਼ ਲਗਾ ਰਿਹਾ, ਖੀਰਾ ਲਗਾਉਣਾ ਸੀ, ਹੈ ਨਹੀਂ ਸੀ, ਸ਼ਿਮਲਾ ਮਿਰਚ ਵੀ ਨਹੀਂ ਸੀ। ਤੇ ਜੋ ਸਮਾਨ, ਜਿਹੜੇ ਸਮਾਨ ਪਏ ਸੀ, ਉਹ ਨਿੱਕੇ ਨਿੱਕੇ ਬਹੁਤ ਆ, ਸੁੱਕੇ ਸੁੱਕੇ ਜਿਹੇ।
ਦੋ ਪਾ ਲਏ।
ਤਾਂ ਕਰਕੇ ਧਿਆਨ ਨਾਲ ਕਰਿਓ। ਤੇ ਹੁਣੇ ਬਣਾ ਕੇ ਪੂਰਾ ਤਿਆਰ ਕਰਕੇ ਤੁਹਾਨੂੰ ਦਿਖਾਉਂਦੇ ਆ।
ਮਸਤ ਹੋਇਆ ਹੋਇਆ। ਮਸਤ ਮੌਲਾ ਹੈ ਮੇਰਾ ਪੁੱਤ।
ਜਪਨੂਰ। ਆਈ ਗੁ ਗੁ ਗੁ।
ਭੰਗੜਾ ਨਹੀਂ ਪਾਉਣਾ ਆਉਂਦਾ ਜੱਪੂ ਨੂੰ। ਲੈ।
ਹੁਣ ਥੱਲੇ ਗਏ।
ਜਪਨੂਰ, ਜਪਨੂਰ।
ਤੇਰੀ। ਹਾਏ, ਮਿਰਚ ਬਾਹਲੀ ਪੈ ਗਈ ਨਾ ਸਬਜ਼ੀ 'ਚ। ਬਹੁਤ।
ਭੰਗੜਾ ਤਾਂ ਪਾ ਦੋ। ਹੈਂ?
ਪਤਾ ਨਹੀਂ ਕੀ ਬਰੀਕੀ ਦੀ ਚੀਜ਼ਾਂ ਚੱਕਦੇ ਰਹਿੰਦੇ ਹੋ। ਹੈਂ ਜਪਨੂਰ, ਕੀ ਚੱਕਦੇ ਰਹਿੰਦੇ ਹੋ ਤੁਸੀਂ? ਮਾਊ ਹੈ, ਮਾਊ, ਮਾਊ।
ਹਾਏ।
ਇਹ ਕੁੱਕਰ ਦੀ ਸੀਟੀ ਵੱਜ।